ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਧਰਨਾ ਜਿਹੜਾ ਲੱਗਾ ਸੀ। ਸੋ ਅੱਜ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਸੀ, ਉਹ ਜਿਹੜੀਆਂ ਸਾਰੇ ਜਥੇ ਵੱਖ-ਵੱਖ ਜਥੇਬੰਦੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀਆਂ ਉਹਨਾਂ ਤੇ ਪ੍ਰੈਸ਼ਰਾਈਜ਼ ਕਰਕੇ ਮਨਾ ਦਿੱਤੀਆਂ ਗਈਆਂ। ਸੋ ਹੁਣ ਅ, ਪਰਿਵਾਰ ਨੂੰ ਜਿਹੜਾ ਉਹ ਪੋਸਟਮਾਰਟਮ ਦੀ ਡੈੱਡ ਬੋਡੀ ਖੜਨ ਲੱਗੇ ਆ। ਸੋ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਵੀ ਉਸ ਤੋਂ ਇਲਾਵਾ ਵੀ ਜਿਹੜੀ ਕੋਈ ਉਹਦੀ ਹੈਲਪ ਹੋਏਗੀ, ਜੋ ਉਹਨਾਂ ਦੀਆਂ ਸੀਗੀਆਂ ਡਿਮਾਂਡਾਂ, ਉਹ ਬੈਠ ਕੇ ਐਮੀਕੇਬਲ ਅੰਦਰ ਹੋ ਗਿਆ। ਤੇ ਸੋ ਹੁਣ ਅ, ਅ, ਅਗਲੀ ਜਿਹੜੀ ਕਾਰਵਾਈ ਜਿਹੜੀ ਆ ਹਸਪੀਟਲ ਪੋਸਟਮਾਰਟਮ ਕਰਵਾ ਕੇ ਜੋ ਪੋਸਟਮਾਰਟਮ ਦੀ ਰਿਪੋਰਟ ਚਾਹੂਗਾ ਅਗਲੀ ਅਗਲੇਰੀ ਕਾਰਵਾਈ।
ਕੋਈ ਬੋਰਡ ਵੀ ਬਣਾਇਆ ਗਿਆ ਜੀ? ਕੋਈ ਬੋਰਡ ਬਣਾਇਆ ਗਿਆ?
ਜੀ, ਬੋਰਡ ਬਣਾਇਆ ਗਿਆ ਹੋਇਆ ਤਿੰਨ ਡਾਕਟਰਾਂ ਦਾ। ਉਹ ਜੀ, ਪਰਿਵਾਰ ਨਾਲ ਸਾਰੀ ਅ, ਸਹਿਮਤੀ ਲੈ ਕੇ ਜਿਹੜਾ ਸਾਰੇ ਐਮੀਕੇਬਲ ਜਿੰਨੀਆਂ ਜਥੇਬੰਦੀਆਂ, ਜਿੰਨੇ ਵੱਖ-ਵੱਖ ਪਾਰਟੀਆਂ ਦੇ ਇੱਥੇ ਨੁਮਾਇੰਦੇ ਆਏ ਸਾਰੇ ਜੀ, ਉਹ ਮੰਨੀਆਂ ਗਈਆਂ।
ਪਰਿਵਾਰ ਪਰਿਵਾਰ ਮੰਨ ਗਿਆ ਤੁਹਾਨੂੰ ਜੋ ਮੰਗਾਂ ਸੀ ਪਰਿਵਾਰ ਦੀਆਂ ਮੰਨ ਗਈਆਂ?
ਸੋ ਅ, ਅ, ਉਸ ਮੰਗਾਂ ਮੰਨਣ ਉਪਰੰਤ ਜਿਹੜਾ ਇਹ ਧਰਨਾ ਜਿਹੜਾ ਸਮਾਪਤ ਕੀਤਾ ਗਿਆ।
ਮੰਗਾਂ ਹੈ ਕੀ ਕੀ?
ਇਹ ਅੱਜ ਇਹੋ ਜਿਹਾ ਵਾਕਿਆ ਹੋਇਆ, ਆਸ਼ੂ ਦਾ ਜਾਣਾ ਇੱਕ ਬਹੁਤ ਵੱਡਾ ਦੁਖਾਂਤ ਆ ਔਰ ਮੈਂ ਸਮਝਦਾ ਜਿੰਨਾ ਜਿੰਨਾ ਰਿਸ਼ਤਾ ਹੁੰਦਾ ਓਨਾ ਓਨਾ ਦੁੱਖ ਆ। ਪਰ ਮੈਨੂੰ ਅੱਜ ਇੱਕ ਗੱਲ ਦੀ ਢਾਰਸ ਆ ਕਿ ਇੱਕ ਇਸ਼ੂ ਦੇ ਉੱਪਰ, ਇੱਕ ਮੁੱਦੇ ਦੇ ਉੱਪਰ ਅੱਜ ਸਾਰਾ ਸਮਾਜ ਇਕੱਠਾ ਹੋਇਆ, ਭਾਵੇਂ ਉਹ ਰਾਜਨੀਤਿਕ ਪਾਰਟੀਆਂ ਸਨ, ਭਾਵੇਂ ਉਹ ਐਨ ਜੀ ਓ ਸਨ, ਭਾਵੇਂ ਉਹ ਕਿਸਾਨ ਜਥੇਬੰਦੀਆਂ ਸਨ, ਭਾਵੇਂ ਵਪਾਰ ਮੰਡਲ ਸੀ। ਅੱਜ ਸਮੁੱਚਾ ਪੰਜਾਬ, ਇਸ ਸਮਾਜ ਜਿਹੜਾ ਇਸ ਗੱਲ ਤੇ ਇਕੱਠਾ ਹੋਇਆ ਕਿ ਜਿਹੜਾ ਨਿਗਾਰ ਸਾਡੇ ਵੱਖਰੇ ਵੱਖਰੇ ਕਿੱਤਿਆਂ ਦੇ ਵਿੱਚ ਆ ਰਿਹਾ, ਅੱਜ ਉਸ ਨਿਗਾਰ ਨੂੰ ਠੱਲ੍ਹ ਪਾਉਣ ਦੀ ਲੋੜ ਆ। ਅੱਜ ਜਿਵੇਂ ਨਿਗਾਰ ਮੈਡੀਕਲ ਪ੍ਰੋਫੈਸ਼ਨ 'ਚ ਆ, ਭਾਵੇਂ ਉਹ ਨਿਗਾਰ ਵਪਾਰ 'ਚ ਆ, ਭਾਵੇਂ ਉਹ ਨਿਗਾਰ ਨੌਕਰਸ਼ਾਹੀ 'ਚ ਆ, ਭਾਵੇਂ ਉਹ ਨਿਗਾਰ ਰਾਜਨੀਤੀ ਦੇ ਵਿੱਚ ਆ, ਇਹ ਨਿਗਾਰ ਨੂੰ ਠੱਲ੍ਹ ਪਾਉਣ ਦਾ ਇੱਕੋ ਹੀ ਤਰੀਕਾ ਕਿ ਸਮਾਜ ਅੱਜ ਖੜ੍ਹਾ ਹੋ ਗਿਆ। ਅੱਜ ਸਮਾਜ ਨੇ ਇੱਕ ਸੁਨੇਹਾ ਦਿੱਤਾ ਕਿ ਜੇ ਕਿਸੇ ਨਾਲ ਕੋਈ ਦੁੱਖ ਆਉਂਦਾ, ਕਿਸੇ ਦਾ ਦਰਦ ਆਉਂਦਾ, ਉੱਥੇ ਅੱਜ ਸਮੁੱਚਾ ਸਮਾਜ ਖੜ੍ਹਾ, ਤਾਂ ਕਿ ਅੱਗੇ ਤੋਂ ਇਹੋ ਜਿਹਾ ਭਾਣਾ ਜਿਹੜਾ ਵਾ ਉਹ ਨਾ ਵਾਪਰਿਆ ਜਾਵੇ।
ਸੋ ਸਰ, ਬਤੌਰ ਪੰਜਾਬ ਹੈਲਥ ਕਾਰਪੋਰੇਸ਼ਨ ਚੇਅਰ।
ਸੋ ਦਾ ਇੱਕ ਬਕਾਇਦਾ ਲਾਅ ਹੈਗਾ, ਉਹਦੇ ਵਿੱਚ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਆ, ਉਹ ਪ੍ਰੋਸੀਜਰ ਆ। ਪਰ ਅੱਜ ਸਮਾਜ ਨੇ ਉਸ ਪ੍ਰੋਸੀਜਰ ਦੇ ਵੱਲ ਨਹੀਂ ਧਿਆਨ ਜ਼ਿਆਦਾ ਕੀਤਾ। ਉਹਨਾਂ ਨੇ ਇੱਕ ਆਮ ਰਾਏ, ਇੱਕ ਪਬਲਿਕ ਓਪੀਨੀਅਨ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਕਿਸੇ ਦੇ ਘਰ ਦੇ ਤੇ ਦੁੱਖ ਦੀ ਘੜੀ ਆਉਂਦੀ ਆ, ਉੱਥੇ ਸਮਾਜ ਨਾਲ ਖੜ੍ਹਾ। ਇਹ ਇੱਕ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਦੇ ਵਿੱਚ ਹੋਈ ਆ। ਸੋ ਸਾਰੇ ਪਰਿਵਾਰ ਨਾਲ ਬੈਠ ਕੇ ਗੱਲ ਕੀਤੀ ਆ। ਕੋਈ ਐਸੀ ਕੀਮਤ ਨਹੀਂ ਜਿਹੜੀ ਆਸ਼ੂ ਦੀ ਦਿੱਤੀ ਜਾ ਸਕੇ। ਕੋਈ ਪੈਸਾ, ਕੋਈ ਕੀਮਤ ਆਸ਼ੂ ਦਾ ਦਾ ਦੁੱਖ ਨੂੰ ਵਾਪਸ ਨਹੀਂ ਲਿਆ ਸਕਦੀ। ਉਹਦੇ ਥੋੜ੍ਹੇ ਬਹੁਤੇ ਪਰਿਵਾਰ ਨੂੰ ਦੁਬਾਰਾ ਖੜ੍ਹੇ ਕਰਨ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਨੇ, ਜੋ ਪਰਿਵਾਰ ਨੇ ਕਿਹਾ, ਉਹ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਵੀ ਉਹ ਪੂਰੀਆਂ ਹੋਣਗੀਆਂ, ਤਾਂ ਕਿ ਸਮਾਜ ਦੇ ਵਿੱਚ ਉਹ ਪਰਿਵਾਰ ਇਸ ਦੁਖਾਂਤ ਤੋਂ ਦੁਬਾਰਾ ਖੜ੍ਹਾ ਹੋ ਕੇ ਆਪਣੀ ਜ਼ਿੰਦਗੀ ਬਸਰ ਕਰ ਸਕੇ।